ਪ੍ਰੋਟੀਨ ਦੀ ਮਾਤਰਾ ਪੂਰੀ ਕਰਨ ਲਈ ਰੋਜ਼ਮੱਰਾ ਦੀ ਜ਼ਿੰਦਗੀ 'ਚ ਤੁਸੀਂ ਡੱਬੇ ਵਾਲਾ ਪ੍ਰੋਟੀਨ ਜਿਹੜਾ ਖਾਣਾ ਪਸੰਦ ਕਰੋਗੇ ਜਾਂ ਕੁਦਰਤੀ ਖੁਰਾਕ ਦੇ ਵਿੱਚੋਂ ਪ੍ਰੋਟੀਨ ਲੈਣਾ ਪਸੰਦ ਕਰੋਗੇ? ਇਸ ਚੀਜ਼ ਦਾ ਜਵਾਬ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਛੱਡਿਓ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਪ੍ਰੋਟੀਨ ਦਾ ਜਿਹੜਾ ਭਰਪੂਰ ਸੋਰਸ ਹੈਗਾ ਜਾਂ ਪ੍ਰੋਟੀਨ ਲੈਣ ਦਾ ਜਿਹੜਾ ਭਰਪੂਰ ਮਾਤਰਾ ਦੇ ਵਿੱਚ ਆਪਣੇ ਕੋਲੇ ਆਪਣੇ ਘਰੇਲੂ ਆਪਾਂ ਰਸੋਈ ਦੇ ਵਿੱਚ ਕਹਿ ਲਈਏ ਕਿ ਕਿਹੜੀ ਚੀਜ਼ ਹੈ ਜਿਹਤੋਂ ਆਪਾਂ ਪੂਰਾ ਪ੍ਰੋਟੀਨ ਲੈ ਸਕਦੇ ਹੈਗੇ, ਉਹਦੇ ਬਾਰੇ ਜਿਹੜੀ ਅੱਜ ਦੀ ਵੀਡੀਓ ਰਹੂਗੀ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਭਰਪੂਰ ਮਾਤਰਾ ਦੇ ਵਿੱਚ ਜਿਹੜਾ ਪ੍ਰੋਟੀਨ ਆਪਾਂ ਨੂੰ ਛੋਲਿਆਂ ਦੇ ਵਿੱਚੋਂ ਕਾਫੀ ਜ਼ਿਆਦਾ ਮਿਲਦਾ ਹੈਗਾ ਤੇ ਛੋਲਿਆਂ ਬਾਰੇ ਕਾਫੀ ਸਾਰੀਆਂ ਪੁਰਾਣੀਆਂ ਜਿਹੜੀਆਂ ਲਿਖਤਾਂ ਵੀ ਤੁਸੀਂ ਚੱਕੋਗੇ ਤਾਂ ਜਿਹੜਾ ਪੁਰਾਣੇ ਸਮਿਆਂ ਦੇ ਵਿੱਚ ਇਹ ਆਪਣੀ ਖੁਰਾਕ ਦਾ ਅਹਿਮ ਹਿੱਸਾ ਰਹੇ ਨੇਗੇ। ਤੇ ਛੋਲਿਆਂ ਬਾਰੇ ਇੱਕ ਜਿਹੜੀ ਹੋਰ ਵੀ ਜਿਹੜੀ ਆਪਾਂ ਕਹਿ ਲਈਏ ਵੀ ਕਹਾਵਤ ਪ੍ਰਚਲਿਤ ਹੈ ਕਿ ਜਿਵੇਂ ਆਪਾਂ ਛੋਲੇ ਖਾਣ ਦੇ ਨਾਲ ਜਿਹੜਾ ਜ਼ੁਕਾਮ ਵਗੈਰਾ ਜਾਂ ਆਪਾਂ ਕਹਿ ਲਈਏ ਵੀ ਆਪਣਾ ਬਲਗਮ ਵਗੈਰਾ ਦੀ ਸਮੱਸਿਆ ਹੈਗੀ, ਉਹ ਵੀ ਖਤਮ ਹੁੰਦੀ ਹੈਗੀ ਤੇ ਇਹਦੇ 'ਚੋਂ ਪ੍ਰੋਟੀਨ ਵੀ ਕਾਫੀ ਮਿਲਦਾ ਤੇ ਹੋਰ ਵੀ ਕਾਫੀ ਸਾਰੇ ਤੱਤ ਇਹਨਾਂ 'ਚ ਭਰਪੂਰ ਮਾਤਰਾ ਦੇ ਵਿੱਚ ਹੁੰਦੇ ਆ। ਪਰ ਇਸ ਦੇ ਉਲਟ ਜਦੋਂ ਤੁਸੀਂ ਕੋਈ ਡੱਬੇ ਵਾਲੀ ਪੈਕਟ ਚੀਜ਼ ਲਿਆਉਂਗੇ ਤਾਂ ਉਹਦੇ ਵਿੱਚ ਤੁਹਾਨੂੰ ਜਿਹੜਾ ਇਸ ਤਰ੍ਹਾਂ ਦਾ ਪ੍ਰੋਟੀਨ ਮਿਲਦਾ ਹੈਗਾ ਜਿਹੜਾ ਤੁਹਾਨੂੰ ਫਾਇਦਾ ਕਰਨ ਦੇ ਨਾਲ ਨਾਲ ਨੁਕਸਾਨ ਵੀ ਕਰ ਜਾਂਦਾ ਹੈਗਾ। ਮੈਂ ਨਹੀਂ ਕਹਿੰਦਾ ਕਿ ਸਾਰੇ ਡੱਬੇ ਵਾਲੇ ਪ੍ਰੋਟੀਨ ਖਰਾਬ ਹੋਣਗੇ ਜਾਂ ਇਹ ਆਪਾਂ ਇੱਦਾਂ ਦੀ ਇਸ ਗੱਲ ਨੂੰ ਉਸ ਪਾਸੇ ਤੁਸੀਂ ਲੈ ਜਾਓ, ਪਰ ਜਦੋਂ ਆਪਾਂ ਕੁਦਰਤੀ ਤਰੀਕੇ ਨਾਲ ਚੀਜ਼ ਉਗਾ ਕੇ ਜਾਂ ਕੁਦਰਤੀ ਚੀਜ਼ ਲੈ ਕੇ ਚੰਗਾ ਆਪਣੀ ਸਿਹਤ ਦਾ ਖਿਆਲ ਰੱਖ ਸਕਦੇ ਹਾਂ ਤਾਂ ਆਪਾਂ ਨੂੰ ਜਿਹੜਾ ਪੈਕਡ ਚੀਜ਼ਾਂ ਵੱਲ ਨਹੀਂ ਜਾਣਾ ਚਾਹੀਦਾ ਹੈਗਾ। ਛੋਲਿਆਂ ਨੂੰ ਉਗਾਉਣ ਦਾ ਜਿਹੜਾ ਜਾਂ ਲਾਉਣ ਦਾ ਬਿਲਕੁਲ ਢੁਕਵਾਂ ਸਮਾਂ ਚੱਲ ਰਿਹਾ ਹੈਗਾ। ਦਸ ਆਪਾਂ ਕਹਿ ਲਈਏ ਨਵੰਬਰ ਤੋਂ ਲੈ ਕੇ ਪੱਚੀ ਨਵੰਬਰ ਤੱਕ ਜਿਹੜਾ ਬਿਜਾਈ ਦਾ ਇਹਨਾਂ ਦਾ ਸਮਾਂ ਹੁੰਦਾ ਹੈਗਾ ਤੇ ਲਗਭਗ ਹੁਣ ਤੁਸੀਂ ਬੀਜ ਸਕਦੇ ਹੋ। ਆਪਾਂ ਜਿਹੜਾ ਅੱਜ ਤੋਂ ਦਸ ਪੰਦਰਾਂ ਦਿਨ ਪਹਿਲਾਂ ਜਿਹੜੀ ਇਹਦੀ ਬਿਜਾਈ ਕਰਤੀ ਸੀਗੀ ਤੇ ਕਾਫੀ ਵਧੀਆ ਜਿਹੜੇ ਹੁਣ ਇਹਨਾਂ ਦਾ ਆਪਾਂ ਕਹਿ ਲਈਏ ਵੀ ਜਮਾ ਹੋਇਆ ਗਾ, ਵਧੀਆ ਤਰੀਕੇ ਨਾਲ ਉੱਗੇ ਨੇਗੇ। ਤੇ ਇਹਦੇ ਵਿੱਚ ਜਿਹੜਾ ਆਪਾਂ ਤਜਰਬਾ ਵਰਤਿਆ ਉਹ ਇੱਕ ਇੱਕ ਵੱਟ ਦੇ ਉੱਪਰ ਇੱਕ ਇੱਕ ਓਰਾ ਲਾਇਆ ਗਾ, ਲਗਭਗ ਓਰੇ ਤੋਂ ਓਰਾ ਜਿਹੜਾ ਢਾਈ ਤੋਂ ਤਿੰਨ ਫੁੱਟ ਦਾ ਫਾਸਲਾ ਰੱਖਿਆ ਗਿਆ ਹੈਗਾ। ਆਪਣੀਆਂ ਸਾਰੀਆਂ ਹੀ ਫਸਲਾਂ ਜਿਹੜੀਆਂ ਬਿਰਲੀਆਂ ਲਗਾਈਆਂ ਜਾਂਦੀਆਂ ਨੇਗੀਆਂ। ਬਿਰਲੀਆਂ ਲਾਉਣ ਦਾ ਮਤਲਬ ਇਹ ਹੈ ਕਿ ਜਿਹੜੀ ਫਸਲ ਆਪਾਂ ਨੂੰ ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਚਾਹੀਦੀ ਗੀ, ਆਪਾਂ ਨੂੰ ਫਸਲ ਤੱਤਾਂ ਨਾਲ ਭਰਪੂਰ ਚਾਹੀਦੀ ਹੈ। ਤੱਤਾਂ ਨਾਲ ਭਰਪੂਰ ਕਿਵੇਂ ਹੋਊਗੀ? ਮੰਨ ਲਓ ਵੀ ਮਿੱਟੀ ਦੇ ਵਿੱਚ ਆਪਾਂ ਨੇੜੇ ਨੇੜੇ ਚੀਜ਼ ਲਾਤੀ ਤੇ ਬਾਹਰੋਂ ਜਿਹੜੇ ਸਿੰਥੈਟਿਕ ਜਿਹੜੀਆਂ ਰੇਹਾਂ ਸਪਰੇਹਾਂ ਦੇ ਕੇ ਉਸ ਚੀਜ਼ ਨੂੰ ਉਗਾ ਲਿਆ, ਵੱਡੀ ਕਰ ਲਿਆ, ਪਰ ਉਹਦੇ ਵਿੱਚ ਉਹੀ ਚੀਜ਼ਾਂ ਆਉਣਗੀਆਂ ਜਿਹੜੀਆਂ ਤੁਸੀਂ ਉਹਦੇ ਵਿੱਚ ਪਾਓਗੇ। ਤੇ ਜੇ ਕੁਦਰਤੀ ਮਿੱਟੀ ਦੇ ਵਿੱਚੋਂ ਤੁਸੀਂ ਚੀਜ਼ ਪੈਦਾ ਕਰਨੀ ਆ ਤਾਂ ਫਾਸਲੇ 'ਤੇ ਬੀਜੀ ਹੋਊਗੀ ਤਾਂ ਜਿਹੜੀ ਮਿੱਟੀ ਦੇ ਵਿੱਚੋਂ ਸਾਰੇ ਤੱਤ ਉਹ ਚੀਜ਼ ਲਊਗੀ ਤੇ ਉਹ ਚੀਜ਼ ਜਿਹੜੇ ਉਹਦੇ ਬੀਜ ਦੇ ਵਿੱਚ ਆ ਜਾਣਗੇ ਜਿਹੜੇ ਕਿ ਆਪਾਂ ਖਾਂਦੇ ਹੈਗੇ। ਇਹੀ ਕਾਰਨ ਹੁੰਦਾ ਕਿ ਆਪਾਂ ਬਿਰਲੀਆਂ ਚੀਜ਼ਾਂ ਲਾਉਂਦੇ ਹੈਗੇ, ਆਪਾਂ ਕੁਆਂਟਿਟੀ ਨਾਲੋਂ ਕੁਆਲਿਟੀ ਦੇ ਵਿੱਚ ਵਿਸ਼ਵਾਸ ਰੱਖਦੇ ਹੈਗੇ, ਜ਼ਿਆਦਾ ਮਾਤਰਾ ਦੇ ਵਿੱਚ ਉਗਾਉਣ 'ਚ ਵਿਸ਼ਵਾਸ ਨਹੀਂ ਰੱਖਦੇ ਗੇ, ਚੰਗੀ ਜਿਹੜੀ ਕੁਆਲਿਟੀ ਦੀ ਚੀਜ਼ ਉਗਾਉਣ ਦੇ ਵਿੱਚ ਵਿਸ਼ਵਾਸ ਰੱਖਦੇ ਹੈਗੇ।
ਇਹੀ ਕਾਰਨ ਆ ਕਿ ਇਹਨਾਂ ਨੂੰ ਆਪਾਂ ਤਿੰਨ ਤਿੰਨ ਫੁੱਟ ਦੀ ਜਿਹੜੀ ਦੂਰੀ 'ਤੇ ਬੀਜਿਆ ਗਾ। ਅਤੇ ਪਾਣੀ ਦੀ ਮਾਤਰਾ ਆਪਾਂ ਜਿਹੜੀ ਛੋਲਿਆਂ ਦੇ ਵਿੱਚ ਘੱਟ ਰੱਖਣੀ ਹੁੰਦੀ ਹੈਗੀ। ਵੈਸੇ ਤਾਂ ਹੁਣ ਜਿਹੜੀਆਂ ਸੇਂਜੂ ਕਿਸਮਾਂ ਵੀ ਆਉਣ ਲੱਗ ਗਈਆਂ, ਸੇਂਜੂ ਕਿਸਮਾਂ ਤੋਂ ਭਾਵ ਕਿ ਜਿਨ੍ਹਾਂ ਨੂੰ ਆਪਾਂ ਪਾਣੀ ਦੋ ਤੋਂ ਤਿੰਨ ਪਾਣੀ ਦੇ ਸਕਦੇ ਹੈਗੇ, ਪਰ ਜਿਹੜਾ ਅਸੀਂ ਇਹਨਾਂ ਨੂੰ ਵੱਟਾਂ ਦੇ ਵਿੱਚ ਤੇ ਡੂੰਘੇ ਬੀਜਿਆ ਗਾ, ਉਹ ਇਹੀ ਕਾਰਨ ਆ ਕਿ ਅਸੀਂ ਇਹਨਾਂ ਨੂੰ ਕੋਸ਼ਿਸ਼ ਇਹੀ ਰੱਖਾਂਗੇ ਘੱਟ ਤੋਂ ਘੱਟ ਪਾਣੀ ਦਿੱਤਾ ਜਾਵੇ। ਅਤੇ ਜਿੰਨਾ ਜ਼ਿਆਦਾ ਪਾਣੀ ਲੱਗਦਾ ਗਾ ਚੀਜ਼ ਦੇ ਵਿੱਚ, ਉਹਦੇ ਨਾਲ ਵੀ ਜਿਹੜੀ ਤੱਤਾਂ ਦੀ ਮਾਤਰਾ ਘੱਟਦੀ ਹੈਗੀ। ਉਹਦਾ ਕਾਰਨ ਕੀ ਰਹਿੰਦਾ ਗਾ? ਉਹਦਾ ਕਾਰਨ ਇਹ ਰਹਿੰਦਾ ਗਾ, ਜਦੋਂ ਮਿੱਟੀ ਦੇ ਵਿੱਚ ਵਾਰ-ਵਾਰ ਆਪਾਂ ਪਾਣੀ ਲਾਉਂਦੇ ਹਾਂ, ਜਦੋਂ ਪਾਣੀ ਥੱਲੇ ਨੂੰ ਜਾਂਦਾ ਗਾ, ਕੁਛ ਪਾਣੀ ਤਾਂ ਜਿਹੜਾ ਬਾਸ਼ਪੀਕਰਨ ਹੋ ਕੇ ਉੱਪਰ ਜਿਹੜਾ ਉੱਡ ਜਾਂਦਾ ਗਾ ਅਤੇ ਕੋਈ ਮਿੱਟੀ ਦੇ ਵਿੱਚ ਜਾਂਦਾ ਗਾ, ਤਾਂ ਉਹ ਮਿੱਟੀ ਦੇ ਵਿੱਚ ਜਾਂਦਾ ਜਾਂਦਾ ਕੁਛ ਕੁ ਜ਼ਰੂਰੀ ਤੱਤ ਵੀ ਬੂਟੇ ਦੀ ਜੜ੍ਹ ਦੀ ਜਿਹੜੀ ਰੇਂਜ ਤੋਂ ਦੂਰ ਲੈ ਜਾਂਦਾ ਅਤੇ ਬੂਟੇ ਨੂੰ ਜਿਹੜਾ ਉਹ ਚੀਜ਼ਾਂ ਪ੍ਰਾਪਤ ਨਹੀਂ ਹੁੰਦੀਆਂ ਹੈਗੀਆਂ। ਇਹੀ ਕਾਰਨ ਆ ਕਿ ਆਪਾਂ ਜਿਹੜਾ ਇਹ ਸੋਚ ਦੇ ਨਾਲ ਜਿਹੜਾ ਬਿਜਾਈ ਕਰਦੇ ਹਾਂ ਵੀ ਜਿਹੜਾ ਮੁੱਢਲਾ ਪਾਣੀ ਜਾਂ ਪਹਿਲਾ ਪਾਣੀ ਆ, ਉਹ ਆਪਾਂ ਨੂੰ ਛੇਤੀ ਨਾ ਲਾਉਣਾ ਪਵੇ ਅਤੇ ਉਦੋਂ ਤੱਕ ਬੂਟੇ ਦੀ ਇੱਕ ਜੜ੍ਹ ਚੰਗੀ ਜਿਹੜੀ ਡੂੰਘਾਈ ਤੱਕ ਚਲੀ ਜਾਵੇ ਜਦੋਂ ਤੱਕ ਆਪਾਂ ਪਾਣੀ ਲਾਉਣਾ ਗਾ, ਅਤੇ ਜਿਹੜਾ ਜ਼ਿਆਦਾ ਜਿਹੜੇ ਤੱਤ ਆ ਉਹ ਡੂੰਘੇ ਨਾ ਜਾਣ, ਜਿਹੜੇ ਕਿ ਬੂਟੇ ਦੀ ਜੜ੍ਹ ਤੋਂ ਦੂਰੀ ਤੋਂ ਚਲੇ ਜਾਣ। ਇਹ ਛੋਲਿਆਂ ਦੇ ਵਿੱਚ ਵੀ ਇਹੀ ਚੀਜ਼ ਆਪਾਂ ਜਿਹੜੀ ਅਪਣਾਈ ਹੈਗੀ। ਅਤੇ ਜ਼ਿਆਦਾ ਕਿਸੇ ਇਹਨਾਂ ਨੂੰ ਖਾਦ ਖੁਰਾਕ ਦੀ ਵੈਸੇ ਲੋੜ ਹੁੰਦੀ ਨਹੀਂ ਗੀ, ਪਰ ਜੇ ਕਮਰਸ਼ੀਅਲ ਲੈਵਲ 'ਤੇ ਜ਼ਿਆਦਾ ਝਾੜ ਲੈਣ ਦੇ ਚੱਕਰ 'ਚ ਇਹਨਾਂ ਨੂੰ ਹਰੇਕ ਤਰ੍ਹਾਂ ਦੀ ਖਾਦ ਵੀ ਪਾਈ ਜਾਂਦੀ ਹੈਗੀ, ਹਰੇਕ ਤਰ੍ਹਾਂ ਦੀ ਇਹਨਾਂ ਦੇ ਉੱਪਰ ਸਪਰੇਅ ਵੀ ਕੀਤੀ ਜਾਂਦੀ ਹੈਗੀ। ਇਹਨਾਂ ਚੀਜ਼ਾਂ ਬਾਰੇ ਮਿੱਥ ਬਣਾਈ ਗਈ ਹੈ ਕਿ ਜਿਹੜਾ ਮੂੰਗਫਲੀ, ਛੋਲੇ, ਮੂੰਗੀ ਇਹ ਬਿਨਾਂ ਕਿਸੇ ਰੇਹ ਸਪਰੇਅ ਤੋਂ ਹੋ ਜਾਂਦੇ ਨੇਗੇ, ਜਿਹੜੇ ਮਾਰਕੀਟ ਦੇ ਵਿੱਚ ਆਉਂਦੇ ਨੇਗੇ। ਉਹ ਨਹੀਂ ਜੀ, ਜੇ ਕੁਆਲਿਟੀ ਪੈਦਾ ਕਰਨੀ ਆ ਤਾਂ ਜਿਹੜਾ ਝਾੜ ਘੱਟ ਰਹੂਗਾ, ਜੇ ਤੁਸੀਂ ਕੁਆਂਟਿਟੀ ਪੈਦਾ ਕਰਨੀ ਹੈ ਤਾਂ ਝਾੜ ਤਾਂ ਵੱਧ ਜੂਗਾ, ਪਰ ਉਹਦੇ ਵਿੱਚ ਹੋ ਸਕਦਾ ਤੱਤਾਂ ਦੀ ਮਾਤਰਾ ਘੱਟ ਜਾਵੇ। ਹੋ ਕੀ ਸਕਦਾ, ਜ਼ਿਆਦਾਤਰ ਇਹੀ ਹੁੰਦਾ ਗਾ। ਇੱਕ ਪਿੱਛੇ ਰਿਪੋਰਟ ਆਈ ਸੀਗੀ, ਇੱਕ ਮੁੱਠੀ ਦਾਣਿਆਂ ਦੇ ਵਿੱਚ ਜਿਹੜੀ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਤਾਕਤ ਹੁੰਦੀ ਸੀਗੀ, ਉਹ ਅੱਜ ਇੱਕ ਮੁੱਠੀ ਦਾਣਿਆਂ ਦੇ ਵਿੱਚ ਨਹੀਂ ਹੈਗੀ ਗੀ। ਉਹਦਾ ਮੁੱਖ ਕਾਰਨ ਇਹੀ ਹੈ ਕਿ ਜਦੋਂ ਮਿੱਟੀ ਦੇ ਵਿੱਚ ਤਾਕਤ ਨਹੀਂ ਤਾਂ ਦਾਣਿਆਂ ਦੇ ਵਿੱਚ ਤਾਕਤ ਆਉਣੀ ਸੰਭਵ ਨਹੀਂ ਹੈਗੀ ਗੀ। ਜੇਕਰ ਤੁਸੀਂ ਆਪਦੀ ਮਿੱਟੀ ਨੂੰ ਤਾਕਤਵਰ ਬਣਾਓਗੇ ਤਾਂ ਫਸਲਾਂ ਵੀ ਤਾਕਤਵਰ ਹੋਣਗੀਆਂ ਅਤੇ ਤੁਸੀਂ ਖੁਦ ਆਪ ਵੀ ਤਾਕਤਵਰ ਹੋ ਜਾਓਗੇ। ਇਸ ਚੀਜ਼ 'ਤੇ ਜਿਹੜਾ ਅਸੀਂ ਲਗਾਤਾਰ ਜ਼ੋਰ ਦੇ ਰਹੇ ਹਾਂ ਅਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਸਾਥ ਦਿਓਗੇ। ਸਾਥ ਦੇਣ ਦਾ ਸੌਖਾ ਜਿਹਾ ਤਰੀਕਾ ਇਹ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਓ, ਅਤੇ ਜੇਕਰ ਤੁਹਾਨੂੰ ਕਿਸੇ ਵਿਸ਼ੇ 'ਤੇ ਵੀਡੀਓ ਦੇਖਣ ਦੀ ਇੱਛਾ ਹੈਗੀ ਆ, ਤੁਸੀਂ ਕਮੈਂਟ ਦੇ ਵਿੱਚ ਛੱਡ ਸਕਦੇ ਹੋਗੇ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਸਾਡੀ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ, ਉਸ ਬਾਰੇ ਵੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਲਿਖੋ, ਪਰ ਜਿਹੜੀ ਭਾਸ਼ਾ ਸੱਭਿਅਕ ਜ਼ਰੂਰ ਵਰਤਿਆ ਕਰੋ, ਕਿਉਂਕਿ ਅਸੀਂ ਸਭ ਦੀ ਇੱਜ਼ਤ ਕਰਦੇ ਹਾਂ ਅਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਆਪਾਂ ਸਾਰੇ ਇੱਕ ਦੂਜੇ ਨਾਲ ਜਿਹੜਾ ਪਿਆਰ ਦੇ ਨਾਲ ਪੇਸ਼ ਆਈਏ। ਧੰਨਵਾਦ ਜੀ।